ਨਾ ਦੱਸ ਹੁਣ ਕਿਹੜਾ ਸੱਪ ਕੱਢਣਾ ਰੁਪਿੰਦਰ ਨੂੰ ਆਵਾਜ਼ ਮਾਰ ਕੇ?
ਉਹ ਸੱਪ ਤੇ ਨਹੀਂਗਾ ਕੋਈ ਵੀ ਕੱਢਣਾ।
ਹਾਂ।
ਆਵਾਜ਼ਾਂ ਮਾਰਨ ਦੇ ਸੀ।
ਜਿਹੜਾ ਰੋਜ਼ ਦਾ ਆਹੋ ਆਵਾਜ਼ ਮੈਂ ਮਾਰੀ ਸੀ।
ਬੱਲੇ ਵੇ ਤੇਰੇ, ਇਹਦੇ ਪਿੰਡ ਨਾ ਮੇਰੀ ਜੁੱਤੀ ਜਾਂਦੀ ਆ, ਮੈਂ ਤਾਂ ਕਦੇ ਵੀ ਨਹੀਂ ਜਾਂਦੀ। ਨਾਲੇ ਇਹਦੀ ਮਾਂ ਝੂਠੀ ਆ ਤੇ ਨਾਲੇ ਮੈਂ ਜਾ ਕੇ ਤਰਲੇ ਕੱਢਾਂ, ਇਹ ਕਿਹੜੀ ਕਿਤਾਬ ਵਿੱਚ ਲਿਖਿਆ ਵਾ?
ਇਹ ਗੱਲ ਸੁਣ, ਤੂੰ ਹੀ ਕਿਹਾ ਮਾਤਾ ਨੂੰ ਕਿ ਤੂੰ ਹੀ ਆ ਜਾ ਇੱਥੇ।
ਨਹੀਂ, ਮੈਂ ਉਹਨਾਂ ਨੂੰ ਕੱਲ ਹੀ ਕਵਾਂ।
ਉਹਨੇ ਕਿਵੇਂ ਉਹਨਾਂ ਕੋਲ ਗਾਣੇ ਖੇਡਣੇ ਆ?
ਇੰਨਾ ਤੇ ਮੈਨੂੰ ਪਤਾ ਨਹੀਂ ਹੁਣ ਗਾਣੇ ਖੇਡਣੇ ਕਿ ਨਹੀਂ ਖੇਡਣੇ, ਪਰ ਜੇ ਹਿਸਾਬ ਨਾਲ ਉਹ ਬੋਲਣ ਡੇ, ਮੈਨੂੰ ਲੱਗਦਾ ਵਾ ਰੁਪਿੰਦਰ ਨੇ ਕੋਈ ਜੱਬ ਪਾਇਆ ਉੱਥੇ।
ਹਾਂ। ਉਹ।
ਰਮਨ, ਮੈਂ ਵੀ ਤੇਰੇ ਨਾਲ ਇੱਕ ਗੱਲ ਕਰਨੀ ਸੀ। ਮੈਂ ਨਾ ਕੱਲ ਡਿਆ ਸੀ ਪੱਠੇ ਪਾਉਣ ਹਵੇਲੀ ਤੇ ਲਵਲੀ ਗਿਆ ਸੀ ਮੇਰੇ ਵੱਲ। ਡੈਡੀ ਜੀ, ਇਹ ਮੇਰੇ ਨਾਲ ਸਹੁਰੇ ਫੋਨ ਕਰਤਾ ਵਾ ਮੰਮੀ ਨੇ।
ਕੋਈ ਗੱਲ ਨਹੀਂ, ਮੈਂ ਦੋ ਦਿਨ ਵੇਖਣਾ, ਜੇ ਨਾ ਨਾ ਇਹਦੇ ਪੇਕੇ ਫੇਰ ਫੋਨ ਕਰੂੰਗੀ।
ਮੰਮੀ, ਕਰਨ ਨੂੰ ਨਾ ਮੈਂ ਤਿੰਨ ਚਾਰ ਫੋਨ ਕੀਤੇ ਸੀ ਤੇ ਬਾਹਰ ਫੋਨ ਫੜ ਕੇ ਬੈਠਾ ਵਾ, ਇੰਨਾ ਨਹੀਂ ਪਤਾ ਕਿ ਫੋਨ ਆਉਣ ਡਿਆ ਵਾ।
ਮੇਰਾ ਵੀ ਇਰਾਦਾ ਵਾ ਸੰਦੀਪ, ਓਦਾਂ ਨਾ ਘਰ ਬਾਰ ਕੋਈ ਚੰਗਾ ਲੱਭੇ ਨਾ ਤੇ ਤੇਰਾ ਵੀ ਪੁੱਤ ਵਿਆਹ ਕਰ ਦਈਏ।
ਏਦਾਂ ਨਹੀਂ ਆ ਘਰ ਦੇ ਵਿੱਚ ਕਪੱਤ ਮੁੱਕਣਾ। ਏਦਾਂ ਕਰਦਾ ਵਾਂ, ਇਹਨਾਂ ਦੋਵਾਂ ਨੂੰ ਭਾਲਣਾ ਵਾ ਇੱਥੇ ਤੇ ਇਹਨਾਂ ਨੂੰ ਕਹਿਣਾ ਵਾ ਕਿ ਹੋਵੋ ਤਿਆਰ ਤੇ ਚਲੋ ਤੁਹਾਨੂੰ ਮੈਂ ਪਿੰਡ ਲੈ ਕੇ ਚੱਲਾਂ, ਕਿ ਉਹਨਾਂ ਨੂੰ ਮੂੰਹ ਤੇ ਕਰਾ ਦਿੰਨੇ ਆ ਤੇ ਮਾਤਾ ਨੂੰ ਵੀ ਮੂੰਹ ਤੇ ਕਰਾ ਦਿੰਨੇ ਆ। ਮੰਮੀ, ਉਹ ਆਹ ਗੱਲ ਸੁਣਿਓ ਮੇਰੀ ਆਣ ਕੇ।
ਆ ਗਈ।
ਪਹਿਲਾਂ ਇਹਨੂੰ ਪੁੱਛਣਾ ਵਾ, ਫੇਰ ਰੁਪਿੰਦਰ ਨੂੰ ਆਵਾਜ਼ ਮਾਰਨੀ।
ਹਾਂ ਦੱਸ, ਆਵਾਜ਼ਾਂ ਮਾਰਨ ਡਿਆ ਸੀ, ਕੋਈ ਕੰਮ ਸੀ?
ਮੰਮੀ, ਗੱਲ ਤਾਂ ਤੁਹਾਨੂੰ ਮੈਂ ਦੱਸਣਾ ਵਾ, ਰੁਪਿੰਦਰ ਨੂੰ ਵੀ ਆਲਾਂ ਦੋ। ਰੁਪਿੰਦਰ!
ਨਾ ਦੱਸ ਹੁਣ ਕਿਹੜਾ ਸੱਪ ਕੱਢਣਾ ਰੁਪਿੰਦਰ ਨੂੰ ਆਵਾਜ਼ ਮਾਰ ਕੇ?
ਉਹ ਸੱਪ ਤੇ ਨਹੀਂਗਾ ਕੋਈ ਵੀ ਕੱਢਣਾ।
ਹਾਂ।
ਆਵਾਜ਼ਾਂ ਮਾਰਨ ਦੇ ਸੀ।
ਜਿਹੜਾ ਰੋਜ਼ ਦਾ ਆਹੋ ਆਵਾਜ਼ ਮੈਂ ਮਾਰੀ ਸੀ। ਅੱਜ ਰੋਜ਼ ਦੀ ਲੜਾਈ ਆ ਨਾ, ਇਹ ਮੁਕਾਉਣੀ ਆ ਮੈਂ। ਮੇਰੀ ਗੱਲ ਸੁਣ, ਤੂੰ ਵੀ ਤਿਆਰ ਹੋ ਤੇ ਮਾਤਾ ਤੂੰ ਵੀ ਹੋ ਤੇ ਚੱਲੀਏ ਉੱਥੇ ਪਿੰਡ ਇਹਦੇ।
ਇਹਦੇ ਪਿੰਡ?
ਆਹੋ, ਉੱਥੇ ਤੁਹਾਨੂੰ ਮੂੰਹ ਮੂੰਹ ਕਰਾ ਦੂੰਗਾ ਨਾ ਕਿ ਸੋਨਾ ਕਿੱਥੇ ਗਿਆ ਵਾ।
ਬੱਲੇ ਵੇ ਤੇਰੇ, ਇਹਦੇ ਪਿੰਡ ਨਾ ਮੇਰੀ ਜੁੱਤੀ ਜਾਂਦੀ ਆ, ਮੈਂ ਤਾਂ ਕਦੇ ਵੀ ਨਹੀਂ ਜਾਂਦੀ। ਨਾਲੇ ਇਹਦੀ ਮਾਂ ਝੂਠੀ ਆ ਤੇ ਨਾਲੇ ਮੈਂ ਜਾ ਕੇ ਤਰਲੇ ਕੱਢਾਂ, ਇਹ ਕਿਹੜੀ ਕਿਤਾਬ ਵਿੱਚ ਲਿਖਿਆ ਵਾ? ਤੂੰ ਤੇ ਬੜਾ ਸਿਆਣਾ ਵਾ, ਝੱਟ ਕਹਿ ਤਾ ਮੰਮੀ ਤਿਆਰ ਹੋ, ਉਹ ਆਉਣਗੇ ਇੱਥੇ, ਮੈਂ ਨਹੀਂ ਜਾਣਾ। ਮੈਂ ਤੈਨੂੰ ਦੱਸਦਾ ਗੱਲ, ਇਹਦੇ ਭਰਾ ਨੂੰ ਮੈਂ ਕੀਤਾ ਵਾ ਫੋਨ ਤੇ ਇੱਥੇ ਆਪਣੀ ਮਾਂ ਨੂੰ ਲੈ ਕੇ ਆ।
ਉਹ ਮੈਨੂੰ ਪਤਾ ਵਾ ਤੁਸੀਂ ਕੀਤਾ ਇਹਦੇ ਭਰਾ ਨੂੰ ਫੋਨ, ਤੇ ਇੱਥੇ ਜ਼ਰੂਰ ਆਂਢ ਗੁਆਂਢ ਨੂੰ ਦੱਸਣਾ ਵਾ ਕਿ ਸੋਨੇ ਤੋਂ ਡੇ ਆ ਲੜਨ। ਉੱਥੇ ਤੁਹਾਨੂੰ ਮੂੰਹ ਮੂੰਹ ਕਰਾ ਦੂੰਗਾ, ਉਹ ਵੀ ਦੱਸ ਦੇਣਗੇ ਸੱਚ ਤੇ ਤੁਸੀਂ ਵੀ ਦੱਸ ਦਿਓ ਵੀ ਕਿੰਨੇ ਲੁਕਾਇਆ ਵਾ।
ਨਾਲੇ ਮੰਮੀ, ਹਾਂ ਜਿੱਦਾਂ ਦੀਆਂ ਤੁਸੀਂ ਗੱਲਾਂ ਕਰਨ ਦੇ ਆ ਕਿ ਮੇਰੀ ਜੁੱਤੀ ਨਹੀਂ ਜਾਂਦੀ ਤੇ ਉਹ ਜਾਂਦਾ ਵਾ, ਇਹ ਗੱਲਾਂ ਤੁਹਾਡੇ ਵਾਸਤੇ ਚੰਗੀਆਂ ਆ? ਵੇਖ ਲਓ, ਤੁਹਾਡੇ ਸਾਹਮਣੇ ਹੀ ਆ ਨਾ, ਫੇਰ ਤੁਸੀਂ ਮੇਰਾ ਕਸੂਰ ਕੱਢਦੇ ਆ। ਰੁਪਿੰਦਰ ਤੂੰ ਬੋਲਦੀ ਆ, ਜਦੋਂ ਗੱਲਾਂ ਹੀ ਇਦਾਂ ਦੀਆਂ ਕਰਦੇ ਆ ਫਿਰ ਅਗਲੇ ਦਾ ਮਨ ਤਾਂ ਸਾੜਨਾ ਹੀ ਇਹਨਾਂ ਨੇ।
ਮੈਂ ਉੱਥੇ ਨਹੀਂ ਜਾਣਾ, ਉਹਨਾਂ ਦੀ ਗਲਤੀ ਆ, ਉਹ ਇੱਥੇ ਆਉਣਗੇ ਤੇ ਉਹਨਾਂ ਦੇ ਸਾਹਮਣੇ ਸਾਰੀ ਗੱਲ ਕਰੂੰਗੀ। ਪਹਿਲੀ ਗੱਲ ਇਹ ਵੀ ਇਹ ਆਪਣੀ ਮਾਂ ਨੂੰ ਫੜਾ ਕੇ ਆਈ। ਤੂੰ ਮੈਨੂੰ ਨਾ ਘੜੀ ਘੜੀ ਕਹੀ ਜਾਣ ਡਿਆ, ਮੰਮੀ ਜੀ ਸੋਨਾ ਤੁਸੀਂ ਵਟਾਤਾ ਵਾ ਨਾ, ਮੈਨੂੰ ਕੀ ਲੋੜ ਸੀ ਵਟਾਉਣ ਦੀ। ਵੇਖ ਪੁੱਤ, ਤੁਹਾਨੂੰ ਜੰਮਿਆ, ਪਾਲਿਆ, ਪੜ੍ਹਾਇਆ, ਵਿਆਹਿਆ, ਸਾਰੇ ਕੰਮ ਕੀਤੇ, ਤੇ ਜੇ ਤੁਹਾਡੇ ਵਿਆਹਾਂ ਤੇ ਹੀ ਖਰਚੇ ਕੀਤੇ, ਸੋਨਾ ਮੈਂ ਇਸ ਕੰਮ ਨੂੰ ਥੋੜਾ ਪਾਇਆ ਸੀ ਵੀ ਅਸਲੀ ਪਾ ਕੇ ਤੇ ਮੁੜ ਕੇ ਵਟਾ ਕੇ ਤੇ ਨਕਲੀ ਤੁਹਾਨੂੰ ਦੇ ਦੂੰ। ਤੈਨੂੰ ਮੇਰੇ ਤੇ ਯਕੀਨ ਨਹੀਂ। ਤੁਸੀਂ ਦਸ ਰੁਪਈਏ ਮੰਗਦੇ ਹੁੰਦੇ ਸੀ ਤੇ ਮੈਂ ਤੁਹਾਨੂੰ ਸੌ ਦਿੰਦੀ ਹੁੰਦੀ ਹਾਂ, ਪਰ ਹੁਣ ਤੇ ਤੂੰ ਝੱਟ ਹੀ ਆਪਣੀ ਮਾਂ ਦੇ ਉਲਟ ਹੋ ਗਿਆ ਵੀ ਮੇਰੀ ਮਾਂ ਹੀ ਗਲਤ ਵਾ। ਭਾਵੇਂ ਮੈਨੂੰ ਗੁਰਦੁਆਰੇ ਲੈ ਜਾ, ਮੈਂ ਝੂਠ ਨੀ ਗੀ ਬੋਲਦੀ। ਇਹ ਸੋਨਾ ਨਾ ਇਹਦੇ ਪੇਕਿਆਂ ਤੋਂ ਵੱਟਿਆ ਆਇਆ ਵਾ। ਜੇ ਇਹਨਾਂ ਦੇ ਮਨ ਵਿੱਚ ਕਾਲੋਂ ਨਹੀਂ ਸੀ, ਉੱਥੇ ਸੋਨਾ ਗਿਆ ਕੀ ਕਰਨ?
ਉਹ ਮੰਮੀ, ਉਹਨਾਂ ਨੂੰ ਲੋੜ ਸੀ।
ਲੋੜ ਦੱਸ ਕਾਹਦੀ, ਤੁਸੀਂ ਸੱਚੀ ਗੱਲ ਦੱਸ ਦਿਓ। ਉਦੋਂ ਜਦੋਂ ਮੈਂ ਗਏ ਨਹੀਂ ਸੀ ਆਪਾਂ ਵਿਆਹ, ਭੂਆ ਦੇ ਮੁੰਡੇ ਦਾ ਜਦੋਂ ਵਿਆਹ ਸੀ, ਉਦੋਂ ਆਪਾਂ ਗਏ ਸੀ ਤੇ ਆਉਂਦਿਆਂ ਹੋ ਗਿਆ ਸੀ ਹਨੇਰਾ, ਨੌ ਸਾਢੇ ਨੌ ਦੇ ਹੋ ਗਏ ਸੀ। ਤੇ ਇਹੀ ਮੈਨੂੰ ਕਹਿੰਦੇ ਸੀ ਵੀ ਚੱਲ ਕੋਈ ਨਹੀਂ ਆ, ਸੈੱਟ ਰੁਪਿੰਦਰ ਲਾ ਕੇ ਨਾ ਤੇ ਮੰਮੀ ਨੂੰ ਫੜਾ ਦੇ ਇੱਥੇ, ਤੇ ਚੱਲ ਕਿਤੇ ਆਉਂਦੇ ਜਾਂਦੇ ਬਾਅਦ ਚ ਲੈ ਆਵਾਂਗੇ। ਉਹ ਮੁੜ ਕੇ ਨਾ ਮੁੜ ਕੇ ਜਾਇਆ ਗਿਆ ਤੇ ਨਾ ਮੁੜ ਕੇ ਲਿਆਂਦਾ।
ਆਹ ਤੇ ਮੁੜ ਕੇ ਅਸੀਂ ਗਏ ਨਹੀਂ ਉੱਥੇ।
ਤੇ ਮੈਂ ਵੀ ਸੋਚਿਆ ਵੀ ਚੱਲ ਉੱਥੇ ਹੀ ਪਿਆ ਵਾ, ਕਿਹੜਾ ਬਗਾਨੇ ਘਰ ਵਾ, ਪੇਕੇ ਹੀ ਪਿਆ ਵਾ। ਤੇ ਜੇ ਹੁਣ ਉਦੋਂ ਲੈ ਆਏ ਆ ਤੇ ਤੁਸੀਂ ਏਦਾਂ ਨਾ ਲਾਈ ਜਾਂਦੇ ਉਹਨਾਂ ਦਾ, ਉਹਨਾਂ ਨੇ ਵੀ ਤਾਂ ਸਾਂਭਿਆ ਸੀ।
ਚੱਲ ਇਹ ਵੀ ਗੱਲ ਮੈਂ ਤੇਰੀ ਹਾਵੀ ਗੱਲ ਮੰਨ ਲੈਂਦੀ ਆ ਵੀ ਤੁਸੀਂ ਗਏ ਤੇ ਲੇਟ ਹੋ ਗਏ, ਉੱਥੇ ਫੜਾਏ, ਪਰ ਤੂੰ ਉੱਥੇ ਖੋਲ ਕੇ ਵੇਖਿਆ ਨਹੀਂ ਵੀ ਤੈਨੂੰ ਕਿਹੜਾ ਡਿਜ਼ਾਈਨ ਪਿਆ ਵਾ ਤੇ ਇਹ ਕਿਹੜਾ ਸੈੱਟ ਵਾ। ਤੁਸੀਂ ਮੰਮੀ ਨੂੰ ਝੂਠਿਆਂ ਕਰਨ ਡਏ ਜੇ।
ਮੰਮੀ ਉਹ ਸੈੱਟ ਦੇ ਵਿੱਚ ਹੈਗਾ ਸੀ ਨਾ, ਮੈਂ ਜਿੱਦਾਂ ਮੈਨੂੰ ਉਹਨਾਂ ਨੇ ਫੜਾਇਆ ਉਥੋਂ ਉਦਾਂ ਹੀ ਮੈਂ ਇੱਥੇ ਲੈ ਆਈ ਆ।
ਮੰਮੀ, ਦੋ ਹਫ਼ਤੇ ਤੇ ਕੋਂ ਪਿਆ ਰਿਹਾ, ਤੂੰ ਵੀ ਨਹੀਂ ਵੇਖਿਆ ਖੋਲ ਕੇ ਭਲਾ?
ਮੈਨੂੰ ਤੇ ਇਹ ਗੱਲ ਦਾ ਪਤਾ ਹੀ ਨਹੀਂ।
ਮੈਂ ਕਿੱਥੋਂ ਵੇਖਿਆ? ਜੇ ਤੈਨੂੰ ਨਹੀਂ ਨਾ ਯਕੀਨ, ਚੱਲ ਤੈਨੂੰ ਮੈਂ ਸੁਨਿਆਰੇ ਕੋਲ ਲੈ ਜਾਂਦੀ ਆ। ਜਦੋਂ ਉਹਨੇ ਝੂਠਾ ਕਿਹਾ ਨਾ, ਸਾਡੇ ਪੈਰਾਂ ਥੱਲੇ ਉਹਦੇ ਜ਼ਮੀਨ ਨਿਕਲ ਗਈ। ਮੈਂ ਇਹ ਵੀ ਨਹੀਂ ਕਿਹਾ ਵੀ ਮੇਰੀ ਨੂੰਹ ਨੇ ਤਾਂ ਠਾਂ ਕੀਤਾ ਵਾ। ਉਹਨਾਂ ਨੂੰ ਮੈਂ ਇਹੋ ਬਹਾਨਾ ਲਾਇਆ, ਮੈਂ ਕਿਹਾ ਗਵਾਂਢੋਂ ਨਾ ਕਿਸੇ ਨੇ ਮੰਗ ਕੇ ਤੇ ਵਿਆਹ ਵੇਖਣ ਨੂੰ ਖੜਿਆ ਸੀਗਾ ਤੇ ਉਹਨਾਂ ਨੇ ਬਦਲਾਤਾ ਵਾ। ਕੀ ਆਂਦੀ, ਜੇ ਇਹਦਾ ਨਾਂ ਲੰਮੀ ਹੈ ਨਾ, ਆਪਣੇ ਘਰ ਦਾ ਜਲੂਸ ਨਿਕਲਦਾ ਸੀ।
ਉਹ ਮਾਤਾ, ਮੈਨੂੰ ਪਤਾ ਵਾ, ਕੀ ਪਤਾ ਤੁਸੀਂ ਸੁਨਿਆਰੀ ਨੂੰ ਸਿਖਾਇਆ ਹੁਣ ਕਿ ਜੇ ਆਵਾਂਗੇ ਉਹਦੇ ਨਾਲ ਤੇ ਇਦਾਂ ਕਹਿ ਦੀ ਉਹਨੂੰ।
ਸ਼ਾਬਾਸ਼ ਪੁੱਤ ਤੇਰੇ, ਇਹੋ ਗੱਲ ਦੀ ਘਾਟ ਹੀ ਇਹ ਵੀ ਤੂੰ ਕਰਤੀ ਆ।
ਆਹ। ਹੂੰ
ਤੇ ਜੇ ਤੂੰ ਕਵੇਂ ਨਾ ਤੇ ਪੇਕੇ ਮੈਂ ਨੀ ਜਾਣਾ, ਤੂੰ ਜਾਣਾ ਤਾਂ ਚੱਲ ਜਾ।
ਮੇਰੀ ਗੱਲ ਸੁਣ, ਤੂੰ ਹੀ ਕਿਹਾ ਮਾਤਾ ਨੂੰ ਕਿ ਤੂੰ ਹੀ ਆ ਜਾ ਇੱਥੇ।
ਨਹੀਂ, ਮੈਂ ਉਹਨਾਂ ਨੂੰ ਕੱਲ ਹੀ ਕਵਾਂ, ਮੈਂ ਨਹੀਂ ਫੋਨ ਕਰਨਾ ਉਹਨਾਂ ਨੂੰ। ਤੇ ਨਾਲੇ ਕੀਤਾ ਤਾਂ ਸਹੀ ਆ ਇਹਨਾਂ ਨੇ, ਕੱਲ ਡੇ ਤੇ ਸਹੀ ਲੱਗੇ ਉਹਨੇ ਉਹਨਾਂ ਨਾਲ, ਵੀਰ ਦੇ ਨਾਲ, ਵੀ ਤੂੰ ਇੱਥੇ ਆ, ਕੋਈ ਗੱਲਬਾਤ ਹੋਈ ਆ ਤੇ ਕਰਦੇ ਰਹਿਣ ਜੋ ਕਰਨਾ ਵਾ।
ਚੱਲ ਆਣ ਕੇ ਦੱਸ ਦੇਣ ਹਾਂ ਵੀ ਅਸੀਂ ਅਸਲ ਦਿੱਤਾ ਸੀ ਸੋਨਾ ਤੇ ਕੀ ਪਤਾ ਕਿੱਦਾਂ ਡੁਪਲੀਕੇਟ ਹੋ ਗਿਆ।
ਉਹ ਸਾਰੇ ਸਿਆਪੇ ਨਾ ਇਹਨਾਂ ਦੇ ਆ, ਇਹ ਤਾਂ ਸਾਨੂੰ ਵੇਖ ਕੇ ਉਦਾਂ ਹੀ ਨਹੀਂ ਜਰਦੇ ਹੈਗੇ। ਹੁਣ ਉਹਨਾਂ ਦਾ ਨਾਂ ਲਾਈ ਜਾਂਦੇ, ਉਹਨਾਂ ਦਾ ਕੀ ਕਸੂਰ ਵਾ? ਉਹ ਨਾ ਵਿਚਾਰੇ ਇੱਥੇ ਬਹੁਤਾ ਆਉਂਦੇ ਤੇ ਨਾ ਹੋਰ, ਜੇ ਆਉਣ ਵੀ ਤੇ ਸਾਧਨ ਹੋ ਕੇ ਤੇ ਗਾਂਹ ਜਾਂਦੇ ਆ।
ਉਹ ਘਰ ਦੇ ਵਿੱਚ ਚਾਰ ਪੰਜ ਜੀ ਆ, ਇੱਕ ਜਣਾ ਵਿੱਚੋਂ ਮਰ ਗਿਆ ਨਾ, ਸਾਰਿਆਂ ਨੂੰ ਐਂ ਠੰਡ ਪੈ ਜਾਣੀ। ਸੋਨਾ ਵੀ ਲੱਭ ਜਾਣਾ ਕਿੱਥੇ ਗਿਆ ਵਾ।
ਉਹ ਏਦਾਂ ਦਾ ਕੰਮ ਕੋਈ ਵੀ ਨਹੀਂ ਹੁੰਦਾ।
ਠੀਕ ਆ ਨਾ? ਹੁੰਦਾ ਨਹੀਂ ਆ, ਕਰਾਉਣਾ ਵਾ ਤੁਸੀਂ।
ਤੇ ਮੈਂ ਕਰਾਉਂਦੀ ਆ, ਮੁੜ ਕੇ ਮੇਰੇ ਸਿਰ ਤੇ ਗੱਲ ਸੁੱਟ ਦਿਆ ਕਰੋ ਸਾਰੀ।
ਸਿਆਪਾ ਖਾਨਾ ਜਿਹਾ, ਹੋਰ ਹੀ ਵਿਪਤਾ ਪੈ ਗਈ ਆ। ਮੈਂ ਕਿਹਾ ਚੱਲ ਸੋਨਾ ਲਿਆਉਂਗੀ ਤੇ ਕੰਮ ਨਿਬੜ ਜੂਗਾ, ਇਹਨਾਂ ਦੇ ਮੱਥੇ ਮਾਰੂੰਗੀ ਲਿਆ ਕੇ, ਉਹ ਫੇਰ ਕੰਮ ਓਡਾ ਹੀ ਰਿਹਾ ਵਾ। ਇੱਕ ਤੇ ਮੇਰਾ ਜੀ ਕਰਦਾ ਵਾ ਮਾਤਾ ਨੂੰ ਫੋਨ ਕਰਾਂ, ਉਹਨੂੰ ਫੋਨ ਕਰਕੇ ਪੁੱਛਦੀ ਆ ਕਿ ਸੋਨੇ ਨੂੰ ਕੀ ਕੀਤਾ ਈ ਓ, ਉਹੋ ਹੀ ਸੈੱਟ ਕਿਉਂ ਨਹੀਂ ਦਿੱਤਾ ਜਿਹੜਾ ਮੈਂ ਦੇ ਕੇ ਗਈ ਸੀ।
ਮੰਮੀ।
ਹਾਂ ਪੁੱਤ।
ਇੱਧਰ ਆ, ਮੇਰੀ ਗੱਲ ਸੁਣੋ ਜਰਾ। ਇੱਧਰ ਆਓ ਜਰਾ, ਮੇਰੀ ਗੱਲ ਸੁਣੋ। ਇੱਥੇ ਆਓ, ਇੱਥੇ ਬੈਠੇ ਜਰਾ।
ਦੱਸੋ ਕੀ ਗੱਲ ਵਾ?
ਰੁਪਿੰਦਰ ਦਾ ਫੋਨ ਆਇਆ ਤੁਹਾਨੂੰ ਕੋਈ?
ਮੈਨੂੰ ਨਹੀਂ ਆਇਆ ਫੋਨ ਕੋਈ ਵੀ ਹੁਣ।
ਮੈਨੂੰ ਫਿਰ ਆਇਆ ਹੀ।
ਕੀ ਆਂਦੀ ਸੀਗੀ?
ਰੁਪਿੰਦਰ ਦਾ ਨਹੀਂ, ਰੁਪਿੰਦਰ ਦੀ ਸੱਸ ਦਾ ਆਇਆ।
ਹਾਂ।
ਤੇ ਬੜਾ ਗੁੱਸੇ 'ਚ ਸੀ।
ਕੀ ਆਂਦੀ ਕੀ ਸੀ?
ਗੱਲ ਉਹਨੇ ਮੈਨੂੰ ਕੋਈ ਨਹੀਂ ਦੱਸੀ। ਤੇ ਉਹ
ਗੱਲ ਤੇਰੇ ਨਾਲ ਤੇਰੇ ਨਾਲ ਗਲਤ ਨਹੀਂ ਕੀਤੀ ਕੋਈ ਵੀ?
ਗੱਲ ਨਹੀਂ ਕੋਈ ਵੀ ਕੀਤੀ। ਉਹ ਸਾਨੂੰ ਦੋਵਾਂ ਨੂੰ ਮਾਂ ਪੁੱਤਾਂ ਨੂੰ ਸੱਦਣ ਡਈ ਉੱਥੇ, ਕਿ ਮੈਨੂੰ ਕਹਿੰਦੇ ਆਪਣੀ ਮਾਂ ਨੂੰ ਲੈ ਕੇ ਆ ਇੱਥੇ।
ਉਹਨੇ ਕਿਵੇਂ ਉਹਨਾਂ ਕੋਲ ਗਾਣੇ ਖੇਡਣੇ ਆ?
ਇੰਨਾ ਤੇ ਮੈਨੂੰ ਪਤਾ ਨਹੀਂ ਹੁਣ ਗਾਣੇ ਖੇਡਣੇ ਕਿ ਨਹੀਂ ਖੇਡਣੇ।
ਹਾਂ।
ਪਰ ਜੇ ਹਿਸਾਬ ਨਾਲ ਉਹ ਬੋਲਣ ਡੇ, ਮੈਨੂੰ ਲੱਗਦਾ ਵਾ ਰੁਪਿੰਦਰ ਨੇ ਕੋਈ ਜੱਬ ਪਾਇਆ ਉੱਥੇ।
ਉਹ ਵਿਹਲੀ ਆ ਉਹ ਤੇ, ਸਾਨੂੰ ਬੜੇ ਕੰਮ ਆ।
ਕੰਮ ਤੇ ਹੈਗਾ, ਹੁਣ ਉੱਥੇ ਜਾਣਾ ਤੇ ਪੈਣਾ। ਹੁਣ ਧੀ ਧਿਆਣੀ ਦਾ ਫੋਨ ਆਇਆ ਵਾ ਜੇ ਤੇ ਉਹਨਾਂ ਦਾ, ਤੁਹਾਨੂੰ ਜਾਣਾ ਤੇ ਪੈਣਾ ਹੀ ਆ।
ਤੇ ਤੂੰ ਸਾਰਾ ਪਾਇਆ ਉਹਨੇ।
ਉਹ ਇਹ ਤੇ ਮੈਨੂੰ ਪਤਾ ਨਹੀਂ ਹੁਣ ਕੀ ਖਲਾਰਾ ਪਾਇਆ ਵਾ, ਪਰ ਜੇ ਹਿਸਾਬ ਨਾਲ ਫੋਨ ਆਇਆ ਵਾ, ਮੈਨੂੰ ਪਤਾ ਕੋਈ ਨਾ ਕੋਈ ਗੱਲ ਹੋ ਗਈ ਉੱਥੇ।
ਹੂੰ। ਤੇ ਫੋਨ ਉਹਨੇ ਤੈਨੂੰ ਜੋ ਲਾਇਆ ਕਿ ਤੇ ਫੋਨ ਉਹ ਮੇਰੇ ਨਾਲ ਗੱਲ ਕਰ ਲੈਂਦੀ ਆ, ਮੇਰੇ ਨਾਲ ਕੱਲੀ ਨਾਲ ਗੱਲ ਕਰ ਲੈਂਦੀ ਸੱਸ ਉਹਦੀ।
ਕੀ ਪਤਾ ਤੁਹਾਨੂੰ ਨਾ ਲੱਗਾ ਹੋਵੇ ਫੋਨ, ਤਾਂ ਉਹਨੇ ਮੈਨੂੰ ਕਰਤਾ ਵਾ।
ਉਹ ਮਾਵਾਂ ਧੀਆਂ ਉਹਨੂੰ ਜੀਣ ਨਹੀਂ ਦਿੰਦੀਆਂ।
ਇਹ ਤੇ ਹੁਣ ਉੱਥੇ ਜਾ ਕੇ ਪਤਾ ਲੱਗੂ ਮੈਨੂੰ, ਉਹਨਾਂ ਨੇ ਕਿਹੜੀ ਗੱਲ ਦੱਸੀ ਕੋਈ।
ਉਹਦੇ ਤੇ ਸਭ ਕੁਛ ਸੁੱਟੀ ਜਾਂਦੀਆਂ ਵਾ ਮੁੜ ਕੇ ਵੀ ਉਹਦੇ ਚ ਕਸੂਰ ਵਾ।
ਉਹ ਇਹ ਹੁਣ ਤੁਸੀਂ ਵੀ ਨਾ ਉਹਦੀ ਬਹੁਤੀ ਸਾਈਡ ਲਈ ਜਾਓ, ਉਹ ਕਿਹੜਾ ਇੱਥੇ ਸਹੀ ਰਹਿੰਦੀ ਕਿਸੇ ਨਾਲ, ਬਣਦੀ ਤਾਂ ਉਹਦੀ ਕਿਸੇ ਨਾਲ ਹੈ ਨਹੀਂ ਇੱਥੇ ਵੀ। ਕੀ ਪਤਾ ਉਹਨੇ ਕੋਈ ਗੱਲ ਕੀਤੀ ਹੋਵੇ।
ਤੇ ਜਦੋਂ ਵਿਆਹੀਆਂ ਹੋਣ ਉਹ ਸਮਝ ਜਾਂਦੀਆਂ ਹੁੰਦੀਆਂ ਵਾ।
ਉਹ ਮੰਮੀ, ਉਹ ਨਹੀਂ ਕੀ ਸਮਝਣ ਵਾਲੀ ਹੈਗੀ।
ਹਾਂ।
ਇੱਥੇ ਕਿਹੜਾ ਉਹ ਸਮਝਦੀ ਰਹੀ ਆ? ਇੱਥੇ ਕਿਹੜੀ ਉਹਦੀ ਕਿਸੇ ਨਾਲ ਬਣਦੀ ਰਹੀ ਆ?
ਤੇ ਤੂੰ ਹੀ ਇੰਨੀਆਂ ਗੱਲਾਂ ਕਰੀ ਜਾਣ ਡਿਆ ਵਾ, ਤੇ ਜੇ ਹੁਣ ਤੂੰ ਹੀ ਢੱਕਣ ਢੱਕਣੇ ਹੁਣ ਭੈਣ ਦੇ ਤੇ ਫੇਰ।
ਉਹ ਢੱਕਣ ਤੇ ਹੀ ਢੱਕ ਲਾਂਗੇ, ਪਰ ਜੇ ਹਿਸਾਬ ਨਾਲ ਗੱਲਾਂ ਉਹਨਾਂ ਨੇ ਮੈਨੂੰ ਵੀ ਕੀਤੀਆਂ ਵਾ ਤੇ ਮੈਂ ਹੁਣ ਕੀ ਕਰਾਂ ਫਿਰ?
ਹਾਂ।
ਮੈਂ ਤਾਂ ਤੁਹਾਡੇ ਨਾਲ ਗੱਲ ਕਰਨੀ ਆ ਕੇ।
ਉਹ ਕੱਲੀ ਦੇ ਵਿੱਚ ਕਸੂਰ ਸਾਰਾ ਕੱਢੀ ਜਾਣ ਡੇ ਥੋੜੀ ਕੀਤਾ, ਮਾਵਾਂ ਧੀਆਂ ਘੱਟ ਨਹੀਂ ਗਈਆਂ।
ਆਪਾਂ ਇੱਥੇ ਬਹਿ ਕੇ ਲੜੀ ਜਾਂਦੇ ਆ, ਕਿਉਂ ਨਾ ਆਪਾਂ ਉੱਥੇ ਜਾ ਕੇ ਗੱਲ ਕਰ ਲਈਏ?
ਮੈਂ ਨਹੀਂ ਹਜੇ ਜਾ ਸਕਦੀ, ਗਰਮੀ ਬੜੀ ਆ।
ਗਰਮੀ ਤਾਂ ਹੈਗੀ ਆ, ਪਰ ਹੁਣ ਜਿੱਦਾਂ ਨਾ
ਤੇ ਜੇ ਗਰਮੀ ਨਹੀਂ ਜੇ ਮੈਂ- ਬਹੁਤੀ ਗੱਲ ਹੀ ਤਾਂ ਪਿੰਦਰ ਦਾ ਫੋਨ ਮੈਨੂੰ ਵੀ ਆ ਜਾਣਾ ਸੀਗਾ।
ਉਹ ਕੀ ਪਤਾ ਹੁਣ ਉਹਨੇ ਕਿਹੜੀ ਗੱਲੋਂ ਨਹੀਂ ਫੋਨ ਕੀਤਾ ਜਾਂ ਕੀ ਗੱਲ ਵਾ। ਹੁਣ ਘਰ ਵਿੱਚ ਕੋਈ ਗੱਲ ਹੋਈ ਆ ਤੇ ਤਾਂ ਹੀ ਸਾਨੂੰ ਸੱਦਣ ਡੇ ਆ।
ਘਰੋਂ ਨਹੀਂ ਨਿਕਲਿਆ ਜਾਂਦਾ ਹਜੇ।
ਚੱਲ ਠੀਕ ਆ ਮੰਮੀ, ਤੁਸੀਂ ਉਹਦੀ ਸਾਈਡ ਲਈ ਜਾਇਆ ਕਰੋ।
ਤੇ ਸੈਲ ਲਾਈ ਜਾਇਓ, ਤੁਸੀਂ ਆਪਣੀ ਮਰਜ਼ੀ ਕਰੀ ਜਾਓ, ਚੰਗਾ? ਮੈਨੂੰ ਨਾ ਆਖੋ ਕੱਖ ਵੀ ਹੁਣ।
ਤੁਸੀਂ ਵੀ ਆਪਣੀ ਮਰਜ਼ੀ ਕੀਤੀ ਇੰਨੇ ਚਿਰ ਦੀ, ਪਹਿਲਾਂ ਉਹਨੂੰ ਡੱਕਿਆ ਹੁੰਦਾ ਤੇ ਇੱਥੇ ਤੱਕ ਗੱਲ ਨਾ ਹੁੰਦੀ ਕੋਈ ਵੀ।
ਆਹ।
ਜੇ ਇਸ ਹਿਸਾਬ ਨਾਲ ਉਹ ਭੂਏ ਚੜੀ ਆ ਉੱਥੇ, ਮੈਨੂੰ ਲੱਗਦਾ ਉਹਨੇ ਕੋਈ ਨਾ ਕੋਈ ਉਹਨੇ ਗੱਲ ਕੀਤੀ ਹੋਣੀ ਹੈ। ਇਹ ਵੀ ਕਿਹੜਾ ਘੱਟ ਆ, ਅੱਗੇ ਵੀ ਇਹਦੀ ਸਾਈਡ ਲੈਂਦੇ ਸੀ, ਹੁਣ ਵੀ ਉਹਦੀ ਸਾਈਡ ਇਹੋ ਹੀ ਲੈਣ ਡੇ ਆ।
ਏਦਾਂ ਕਰਾਂ, ਫੋਨ ਲਾਉਣੀ ਆ ਮੰਮੀ ਨੂੰ ਤੇ ਕਰਕੇ ਤੇ ਪੁੱਛਦੀ ਆ ਵੀ ਕੀ ਹਿਸਾਬ ਕਿਤਾਬ ਆ, ਕੀ ਮੇਰੇ ਨਾਲ ਬਣਨ ਦਿਆ ਵਾ। ਮੈਨੂੰ ਤਾਂ ਸਮਝ ਨਹੀਂ ਕੁਛ ਵੀ ਲੱਗਣ ਦੀ ਇਹ ਘਰ ਦੇ ਵਿੱਚ। ਲਾਉਣੀ ਆ ਭਲਾ, ਸਿਆਪਾ ਮੇਰੇ ਭਾ ਦਾ ਪਾ ਦਿੱਤਾ ਵਾ।
ਚੁੱਕਣ ਹੀ ਨਹੀਂ ਡੇਗਾ, ਚੁੱਕ ਲਓ ਗਾਂ ਦੱਸ। ਤਿੰਨ ਜਾਣੀਆਂ ਹੀ ਤੇ ਮੈਂ ਨਹੀਂ ਪਤਾ ਨਹੀਂ ਕੀ ਕਰਦੀਆਂ ਰਹਿੰਦੀਆਂ। ਫੇਰ ਕੱਟ ਕੇ ਲਾਉਣੀ ਆ। ਕੀ ਪਤਾ ਕਿੱਥੇ ਮਰੀਆਂ ਵਾਂ। ਵੀ ਬੰਦਾ ਫੋਨ ਹੀ ਚੁੱਕ ਲੇ। ਦੱਸ ਤਿੰਨ ਜਾਣੀਆਂ ਤੁਸੀਂ ਘਰ ਦੇ ਵਿੱਚ ਵਾਂ ਤੇ ਫੋਨ ਹੀ ਲਾਗੇ ਰੱਖ ਛੱਡੋ, ਅੱਗ ਲੱਗਣਾ। ਉਹ ਬਣੀ ਕਿਹੜੀ ਨੁਕਰੇ ਵਾੜਿਆ ਵਾ, ਨਾ ਚੁੱਕਣਾ ਤੇ ਨਾ ਹੋਰ। ਆ ਮਾਤਾ ਨੇ ਨਾ ਮੈਨੂੰ ਜਾਪਦਾ ਮੇਰੇ ਭਾ ਦੀ ਵਿਪਤਾ ਪਾਉਣੀ ਸੀ। ਇੱਕ ਗੱਲ ਮੈਂ ਸੋਚਣ ਦੀ ਆ, ਕਈ ਵਾਰ ਤਾਂ ਮੈਨੂੰ ਲੱਗਦਾ ਵਾ ਕਿ ਮਾਤਾ ਦੇ ਮਨ 'ਚ ਹੀ ਬੇਈਮਾਨੀ ਆ, ਤਾਂ ਹੀ ਇਹ ਵਾਲਾ ਕੰਮ ਹੋਇਆ ਵਾ। ਮੇਰੇ ਵੀ ਦਿਮਾਗ ਨੇ ਉਦੋਂ ਉੱਥੇ ਕੰਮ ਨਹੀਂ ਕੀਤਾ ਵੀ ਮੈਂ ਸੈੱਟ ਖੋਲ ਕੇ ਵੇਖ ਹੀ ਲਵਾਂ। ਅੰਨੀ ਬੋਲੀ ਗਈ ਆ ਤੇ ਉਦਾਂ ਹੀ ਮੈਂ ਛੇ ਛੇਤੀ ਆ ਗਈ ਆ। ਕੀ ਪਤਾ ਹੁਣ ਮਾਤਾ ਦਾ ਕੰਮ ਵਾ ਕਿ ਜਾਂ ਭਰਜਾਈਆਂ ਦਾ ਕੰਮ ਵਾ। ਉਹ ਵੀ ਕਿਹੜੀਆਂ ਵੇਖ ਸਿਖਾਉਂਦੀਆਂ ਵਾ ਵੀ ਇਹ ਆਪਣੇ ਘਰ ਸੌਖੀ ਕਿਉਂ ਆ, ਕਿਉਂ ਵਸਣ ਡਈ ਆ ਉੱਥੇ। ਐਡੀਆਂ ਕਿਤੇ ਕਲਹਿਣੀਆਂ ਵਾ ਨਾ ਕਿ ਜਿਹੜਾ ਕੋਈ ਹਿਸਾਬ ਹੀ ਨਹੀਂ ਆ। ਹੁਣ ਨਾ ਫੋਨ ਚੁੱਕਣ ਦੀਆਂ ਤੇ ਨਾ ਹੋਰ। ਕੋਈ ਨਹੀਂ, ਠਹਿਰ ਕੇ ਫੇਰ ਲਾਉਣੀ ਆ ਜਰਾ ਕੁ। ਪਤਾ ਤਾਂ ਮੈਂ ਕਰਕੇ ਰਹੂੰਗੀ ਵੀ ਗੱਲ ਵਿੱਚ ਹੈ ਕੀ ਹੈ।
ਕੋਈ ਹਾਲ ਨਹੀਂ ਮਾਤਾ ਤੁਹਾਡਾ, ਆਪਣੀ ਕੁੜੀ ਦੀ ਨਾ ਕਦੀ ਗਲਤੀ ਕੱਢਿਆ ਕਰੋ। ਸਾਰੀ ਉਮਰ ਆਪਣੀ ਕੁੜੀ ਦੀ ਸਾਈਡ ਲੈਂਦੇ ਰਹਿੰਦੇ।
ਕੀ ਹੋ ਗਿਆ? ਕੀ ਹੋ ਗਿਆ? ਬੜਾ ਬੋਲਣ ਦੇ ਹੋ।
ਉਹ ਬੋਲਣਾ ਕੀ ਯਾਰ, ਰੁਪਿੰਦਰ ਦੀ ਸੱਸ ਦਾ ਫੋਨ ਆਇਆ, ਬੜਾ ਗੁੱਸੇ 'ਚ ਬੋਲਣ ਡਈ।
ਕੀ ਹੋਇਆ? ਅੱਛਾ, ਕਿਉਂ, ਕੀ ਗੱਲ ਹੋ ਗਈ?
ਗੱਲ ਤਾਂ ਉਹਨਾਂ ਨੇ ਮੈਨੂੰ ਦੱਸੀ ਕੋਈ ਨਹੀਂ।
ਅੱਛਾ, ਕੀ ਕਹਿੰਦੇ ਮਾਸੀ ਜੀ?
ਉਹ ਮੈਨੂੰ ਓਏ ਉਹ ਕਹਿੰਦੇ ਆ ਕਿ ਆਪਣੀ ਮਾਂ ਨੂੰ ਲੈ ਕੇ ਤੇ ਇੱਥੇ ਆ।
ਅੱਛਾ, ਮੈਨੂੰ ਲੱਗਦਾ ਉਹਨੇ ਕੋਈ ਵੱਡਾ ਹੀ ਕੰਮ ਕੀਤਾ ਹੈ ਰੁਪਿੰਦਰ ਨੇ।
ਪਤਾ ਨਹੀਂ ਹੁਣ ਮੈਂ ਜੇ ਮੰਮੀ ਨੂੰ ਕਿਹਾ, ਆਂਦੀ ਮੈਨੂੰ ਕਿਸੇ ਦਾ ਫੋਨ ਹੀ ਨਹੀਂ ਆਇਆ।
ਤੁਸੀਂ ਮਾਸੀ ਜੀ ਨੂੰ ਕਹਿਣਾ ਸੀ, ਮਾਸੀ ਜੀ ਮੈਨੂੰ ਮਾੜੀ ਜੀ ਗੱਲ ਤੇ ਦੱਸੋ।
ਉਹ ਆਂਦੀ ਵੀ ਫੋਨ ਤੇ ਦੱਸਣ ਵਾਲੀ ਗੱਲ ਨਹੀਂ ਹੈਗੀ, ਤੁਸੀਂ ਇੱਥੇ ਆਓਗੇ ਤੇ ਫਿਰ ਮੈਂ ਤੁਹਾਨੂੰ ਦੱਸੂ।
ਅੱਛਾ, ਤੇ ਮੰਮੀ ਕੀ ਕਹਿੰਦੇ ਹੁਣ? ਕਿਹਾ ਮੰਮੀ ਨੂੰ ਜਾਣ ਵਾਸਤੇ?
ਮੰਮੀ ਨੂੰ ਕਹਿ ਜਾਣ ਨੂੰ, ਮੰਮੀ ਕਹਿੰਦੀ ਮੈਂ ਨਹੀਂ ਜਾਣਾ।
ਕਿਉਂ ਨਹੀਂ ਜਾਣਾ?
ਮੰਮੀ ਕਹਿੰਦੀ ਗਰਮੀ ਬੜੀ ਆ, ਮੇਰੇ ਕੋਲ ਨਹੀਂ ਜਾਇਆ ਜਾਂਦਾ ਗਰਮੀ 'ਚ।
ਆਹੋ, ਹੁਣ ਤੇ ਮੰਮੀ ਨੂੰ ਗਰਮੀ ਲੱਗਣੀ ਐ, ਕੋਈ ਕੰਮ ਕੀਤਾ ਹੋਣਾ ਨਾ ਤਕੜਾ ਰੁਪਿੰਦਰ ਨੇ ਉੱਥੇ, ਹੁਣ ਤੇ ਠੰਡੀਆਂ ਤਰੇਲੀਆਂ ਆਣੀਆਂ। ਓਦਾਂ ਸਾਰਾ ਦਿਨ ਤੇ ਏਸੀ 'ਚ ਬੈਠੀ ਰਹਿੰਦੀ ਐ ਤੇ ਹੁਣ ਬਾਹਰ ਨਿਕਲੂਗੀ ਤੇ ਗਰਮੀ ਲੱਗਣੀ ਐ, ਹੋਰ ਕੀ ਹੋਣਾ।
ਇਹ ਤੇ ਹੁਣ ਉੱਥੇ ਜਾਣਗੇ ਫਿਰ ਪਤਾ ਲੱਗੂਗਾ ਕੀ ਗੱਲ ਵਾ।
ਆਹੋ ਤੇ ਹੈ। ਤੇ ਮੰਮੀ ਬਿਲਕੁਲ ਨਹੀਂ ਮੰਨੇ ਫਿਰ? ਤੁਸੀਂ ਇੱਕ ਦੋ ਵਾਰ ਕਹਿਣਾ ਸੀ ਨਾ, ਹੋਰ ਕੀ, ਨਹੀਂ ਚੰਗੇ ਨਹੀਂ ਲੱਗੀਦਾ।
ਉਹ ਮੈਂ ਕਿਹਾ, ਉਹ ਮੇਰੇ ਗਲ ਪੈ ਗਏ ਆ। ਉਹ ਮੰਮੀ ਕਹਿਣ ਡੇ ਤੁਸੀਂ ਤੇ ਉਹਨਾਂ ਦਾ ਪੱਖ ਪੂਰੀ ਜਾਂਦੇ ਜੇ।
ਮੇਰੀ ਗੱਲ ਸੁਣੋ, ਤੁਹਾਡਾ ਜਾਣਾ ਫਰਜ਼ ਹੈ ਉੱਥੇ ਮੰਮੀ ਨੂੰ ਲੈ ਕੇ ਜਾਣ ਦਾ,
ਉਹ ਫਰਜ਼ ਤੇ ਮੈਨੂੰ ਪਤਾ ਵਾ ਵੀ ਹੈਗਾ ਵਾ।
ਕਿਉਂਕਿ ਮਾਸੀ ਜੀ ਨੇ ਫੋਨ ਕੀਤਾ, ਏਦਾਂ ਤੁਸੀਂ ਝੂਠੇ ਪੈਣਾ ਵਿੱਚ।
ਉਹ ਯਾਰ ਤੇਰੀ ਗੱਲ ਤੇ ਠੀਕ ਵਾ, ਪਰ ਹੁਣ ਦੱਸ ਮੈਂ ਇਕੱਲਾ ਕੀ ਕਰਾਂ? ਨਾਲ ਮੇਰੇ ਤੁਰਨਗੇ ਤੇ ਮੈਂ ਜਾਊਂਗਾ।
ਕੋਈ ਨਹੀਂ, ਹਜੇ ਮੰਮੀ ਦਾ ਗੁੱਸਾ ਥੋੜਾ ਹੈਗਾ ਹੈ, ਥੋੜਾ ਠੰਡਾ ਹੋਊਗਾ ਨਾ ਸ਼ਾਮ ਨੂੰ, ਫਿਰ ਦੁਬਾਰਾ ਗੱਲ ਕਰ ਲਿਓ। ਤੂੰ ਕਹ ਨਹੀਂ ਮੰਮੀ ਚੰਗੇ ਨਹੀਂ ਲੱਗੀਦਾ, ਜੇ ਮਾਸੀ ਜੀ ਨੇ ਕਿਹਾ ਹੈ ਤੇ ਜਾਣਾ ਸਾਡਾ ਫਰਜ਼ ਆ, ਮੈਨੂੰ ਫੋਨ ਆਇਆ ਤੇ ਮੈਂ ਝੂਠਾ ਨਹੀਂ ਪੈਣਾ ਵਿੱਚ।
ਮੈਂ ਤਾਂ ਉਹਨਾਂ ਨੂੰ ਬੜੀ ਵਾਰੀ ਕਿਹਾ, ਮੈਨੂੰ ਕਹਿੰਦੇ ਤੂੰ ਇਹ ਆਪਣੀ ਭੈਣ ਦੀਆਂ ਗਲਤੀਆਂ ਕੱਢੀ ਜਾਇਆ ਕਰ, ਉਹਨਾਂ ਦਾ ਸਾਥ ਦੇਣ ਡਿਆ ਤੇ ਆਪਣੀ ਭੈਣ ਦੀ ਗਲਤੀ ਕੱਢੀ ਜਾਂਦਾ।
ਓਏ ਪਤਾ ਹੀ ਹੈ ਮੰਮੀ ਦੇ, ਉਹ ਤੇ ਮੰਮੀ ਦੇ ਸੁਭਾਅ ਦਾ ਤੁਹਾਨੂੰ ਪਤਾ ਹੀ ਹੈ। ਕੋਈ ਨਹੀਂ, ਦੁਬਾਰਾ ਗੱਲ ਕਰਿਓ ਇੱਕ ਵਾਰ ਫੇਰ।
ਕਰਦਾ ਮੈਂ ਗੱਲ ਦੁਬਾਰਾ ਫੇਰ ਹੁਣ।
ਹੁਣ ਤੁਸੀਂ ਏਦਾਂ ਕਰੋ, ਠੰਡੇ ਹੋਵੋ, ਐਵੇਂ ਗਰਮ ਹੋਈ ਜਾਂਦੇ। ਮੈਂ ਤੁਹਾਡੇ ਵਾਸਤੇ ਨਾ ਚਾਹ ਬਣਾ ਕੇ ਲਿਆਨੀ ਆ।
ਉਹ ਯਾਰ ਚਾਹ ਬਾਅਦ ਚ ਲਿਆਈ, ਪਹਿਲਾਂ ਪਾਣੀ ਲਿਆ ਠੰਡਾ।
ਕੋਈ ਨਹੀਂ, ਮੈਂ ਹੁਣੇ ਲੈ ਕੇ ਆਉਂਦੀ, ਲਿਆਨੀ ਮੈਂ ਹੁਣੇ।
ਸਿਰ ਪੀੜ ਹੋਣ ਡਿਆ ਪਿਆ ਗੱਲਾਂ ਸੁਣ ਸੁਣ ਕੇ ਇਹਨਾਂ ਦੀਆਂ। ਕੋਈ ਹਾਲ ਨਹੀਂ ਇਹਨਾਂ ਦਾ ਵੀ।
ਹਾਏ ਹਾਏ, ਮੈਨੂੰ ਤਾਂ ਨਾ ਮੁੰਡੇ ਦੀ ਗੱਲ ਦੀ ਸਮਝ ਨਹੀਂ ਆਉਂਦੀ। ਇਹ ਚੱਲ ਮੰਮੀ ਪਾ ਕੱਪੜੇ, ਮੇਰੇ ਸਹੁਰੇ ਚੱਲੀਏ। ਜਾਨੀ ਤੇਰੇ ਸਹੁਰੇ ਮੈਂ, ਨਾਲੇ ਉਹ ਚੋਰ ਤੇ ਨਾਲੇ ਉਹਨਾਂ ਦੇ ਮੈਂ ਘਰ ਜਾਵਾਂ, ਮੇਰਾ ਜਾਵੇ ਛਿੱਤਰ।
ਰਮਨ, ਕੀ ਹੋ ਗਿਆ ਵਾ? ਡਈ ਬੁੜਬੁੜ ਕਰਨ।
ਬੁੜ ਬੁੜ ਮੈਂ ਕੀ ਕਰਨਾ ਵਾ?
ਹਾਂ।
ਆ ਤੁਹਾਡੀ ਜਿਹੜੀ ਗੰਦੀ ਔਲਾਦ ਵਾ ਨਾ, ਇਹਨਾਂ ਨੇ ਤਾਂ ਮਾਂ ਨੂੰ ਸ਼ਦੈਣ ਬਣਾਤਾ ਵਾ।
ਹੁਣ ਕੀ ਹੋਇਆ ਵਾ?
ਹੁਣ ਆ ਕੀ ਆ, ਡਰਾਇੰਗ ਰੂਮ 'ਚ ਆਵਾਜ਼ਾਂ ਮਾਰਨ ਡਿਆ ਸੀ, ਮੰਮੀ ਮੰਮੀ।
ਹਾਂ। ਅੱਛਾ।
ਮੈਂ ਕਿਹਾ ਰੋਟੀ ਪਾਣੀ ਖਾਣਾ ਹੋਣਾ ਵਾ ਤਾਂ ਡਿਆ ਆਵਾਜ਼ਾਂ ਮਾਰਨ ਵੀ ਰੋਟੀ ਲਿਆ ਦੋ।
ਅੱਛਾ। ਹਾਂ।
ਇਹ ਇੱਥੇ ਬਹੋ, ਉਧਰੋਂ ਘਰ ਦੀ ਨੂੰ ਆਵਾਜ਼ ਮਾਰ ਲਈ, ਏਦਾਂ ਕਰੋ ਦੋਵੇਂ ਜਣੀਆਂ ਤਿਆਰ ਹੋ ਤੇ ਚਲੋ ਮੇਰੇ ਨਾਲ। ਮੈਂ ਕਿਹਾ ਕਿੱਥੇ? ਇਹ ਹਰਪਿੰਦਰ ਦੇ ਪਿੰਡ, ਤੁਹਾਨੂੰ ਉੱਥੇ ਮੂੰਹ ਤੇ ਕਰਾ ਦਿੰਨਾ ਵਾ। ਮੈਂ ਕਿਹਾ ਮੈਂ ਕਿਉਂ ਮੂੰਹ ਤੇ ਹੋਵਾਂ, ਨਾਲੇ ਤੇਰੇ ਸਹੁਰੇ ਜਾਂਦੀ ਆ ਮੇਰੀ ਜੁੱਤੀ, ਮੈਂ ਤਾਂ ਕਦੀ ਵੀ ਨਹੀਂ ਜਾਂਦੀ ਉੱਥੇ। ਨਾਲੇ ਪਤਾ ਲੱਗੂ ਤੇ ਭਰਜਾਈਆਂ ਨੂੰ ਵੀ ਪਤਾ ਲੱਗੂ ਵੀ ਕੀ ਕਰਦੀ ਫਿਰਦੀ ਆ। ਨਾਲੇ ਤੇ ਮਾਂ ਦੇ ਨਾਲ ਭਰਾ ਇੱਥੇ ਆਊ ਤੇ ਭਰਾ ਨੂੰ ਪਤਾ ਲੱਗੂ ਵੀ ਮੇਰੀ ਮਾਂ ਕੀ ਕਰਦੀ ਫਿਰਦੀ ਆ ਤੇ ਮੇਰੀ ਭੈਣ ਕੀ ਕਰਦੀ ਫਿਰਦੀ ਆ। ਮੈਂ ਕਿਉਂ ਜਾਵਾਂ ਉਹਨਾਂ ਦੇ ਘਰ? ਤੁਸੀਂ ਵੀ ਸਿਆਣੇ ਜੇ, ਇਹ ਗੱਲ ਕਰਨੀ ਬਣਦੀ ਆ? ਮੈਂ ਹਾਂ ਤੁਹਾਨੂੰ ਮੈਂ ਸੋਨਾ ਇਸ ਕਰਕੇ ਨਹੀਂ ਪਾਇਆ ਵੀ ਮੁੜ ਕੇ ਨਕਲੀ ਦਵਾਂ। ਪੁੱਤ ਸਾਰੇ ਖਰਚੇ ਤੁਹਾਡੇ ਕੀਤੇ, ਮੈਂ ਨੀ ਆ, ਇਹਨਾਂ ਨੂੰ ਪਤਾ ਹੀ ਨਹੀਂ ਲੱਗਦਾ ਵੀ ਮਾਂ ਪਿਓ ਸਾਡਾ ਕਰਕੇ ਸਾਰੇ ਖਰਚੇ ਕਰਦੇ ਆ। ਮੈਨੂੰ ਹੀ ਗਲਤ ਕਹੀ ਜਾਂਦਾ, ਮੈਨੂੰ ਹੀ ਗਲਤ ਕਹੀ ਜਾਂਦਾ, ਉਹਨੂੰ ਤਾਂ ਸਗਾਤ ਨੂੰ ਕਹਿੰਦਾ ਨਹੀਂਗਾ।
ਰਮਨ, ਮੈਂ ਵੀ ਤੇਰੇ ਨਾਲ ਇੱਕ ਗੱਲ ਕਰਨੀ ਸੀ। ਮੈਂ ਨਾ ਕੱਲ ਡਿਆ ਸੀ ਪੱਠੇ ਪਾਉਣ ਹਵੇਲੀ ਤੇ ਲਵਲੀ ਗਿਆ ਸੀ ਮੇਰੇ ਵੱਲ। ਡੈਡੀ ਜੀ ਇਹ ਮੇਰੇ ਨਾਲ ਸਹੁਰੇ ਫੋਨ ਕਰਤਾ ਵਾ ਮੰਮੀ ਨੇ ਸਾਲੇ ਮੇਰੇ ਨੂੰ ਵੀ ਆਪਣੀ ਮਾਂ ਨੂੰ ਲੈ ਕੇ ਇੱਥੇ ਆ, ਉਹਨਾਂ ਦਾ ਕੀ ਕਸੂਰ ਵਾ? ਤੇ ਉਹ ਮੇਰੀ ਗੱਲ ਸੁਣ, ਤੂੰ ਉਹਨੂੰ ਕਾਹਨੂੰ ਫੋਨ ਕਰਨਾ ਸੀ? ਉਹਦੀ ਘਰ ਦੀ ਫੋਨ ਕਰਦੀ ਨਾ ਕਰਦੀ। ਇਹ ਕੁੜੀ ਨੂੰ ਕਿਤੇ ਵਿਆਹ ਦੋ। ਮੈਂ ਕਿਹਾ ਕਿੱਥੇ ਉਹਨੂੰ ਸੁੱਟਦਾ ਦੱਸ? ਇਹ ਚੰਗਾ ਭਲਾ ਰਿਸ਼ਤਾ ਆਉਣ ਡਿਆ ਸੀ, ਤੁਸੀਂ ਕੀਤਾ ਨਹੀਂ। ਤੇ ਮੈਂ ਕਿਹਾ ਉਹਨੂੰ ਕਿੱਥੇ ਵਿਆਹ ਦੇਣਾ ਸੀ, ਡਿਗਰੀ ਤੇ ਉਹਦੀ ਪੂਰੀ ਹੋਣ ਦੀ ਏ। ਤੇ ਮੈਨੂੰ ਕਹਿੰਦਾ ਇਹ ਕਸੂਰ ਸਾਰਾ ਹੀ ਕੁੜੀ ਦਾ ਵਾ, ਤੇ ਜੇ ਕੋਈ ਜੀ ਕੋ ਖਾ ਕੇ ਮਰ ਗਿਆ ਨਾ ਤੇ ਫੇਰ ਮੈਨੂੰ ਨਾ ਕਿਹੋ, ਬੱਜੇ ਮਰ ਜਾਓਗੇ ਸਾਰੀ ਉਮਰ।
ਅੱਛਾ, ਨਾਲੇ ਤਾਂ ਮਾਰਦੀ ਆ ਚਲਾਕੀਆਂ ਤੇ ਨਾਲੇ ਖਸਮ ਦੇ ਕੰਨ ਭਰਦੀ ਆ ਵੀ ਆਹ ਡਰਾਵਾ ਦੇ ਵੀ ਜੇ ਕੋਈ ਕੋਈ ਖਾ ਕੇ ਮਰ ਗਿਆ, ਜਿੰਨੇ ਮਰਨਾ ਨਾ ਉਹ ਮਰ ਜੇ।
ਆਹੋ, ਇੱਥੋਂ ਤੱਕ ਧਮਕੀਆਂ ਦੇਣ ਡਿਆ।
ਚੰਗਾ ਘਰ ਵਿੱਚ ਜੇ ਏਦਾਂ ਦੀਆਂ ਚੋਰੀਆਂ ਹੋਣ ਡੈ ਪਈਆਂ ਨਾ, ਫੇਰ ਤਾਂ ਸਾਰੇ ਚੋਰ ਵਾ। ਮੇਰੀ ਸੁਣੋ ਗੱਲ, ਸਾਡੇ ਘਰੋਂ ਗਵਾਚੀ ਆ ਚੀਜ਼, ਸਾਡੇ ਭਾ ਦੇ ਸਾਰੇ ਚੋਰ ਵਾ ਜਿੰਨੇ ਜਾਣੇ ਅਸੀਂ ਘਰ ਵਿੱਚ ਰਹਿੰਦੇ ਆ। ਇਹ ਕੀ ਡਰਾਵੇ ਦੇਣ ਡਿਆ ਵਾ? ਇਹ ਤਾਂ ਉਹਨੂੰ ਨਾ ਸ਼ਹਿ ਦੇਣ ਵਾਲੀ ਗੱਲ ਵਾ ਵੀ ਮਾਂ ਪਿਓ ਨੂੰ ਡਰਾਉਣਾ ਵਾ, ਉਹਦੀ ਕੋਈ ਗੱਲ ਹੀ ਨੀ ਗੀ। ਪਰ ਮੈਂ ਇਹ ਕੰਮ ਨੀ ਜੇ ਹੋਣ ਦੇਣਾ। ਤੇ ਰਹੀ ਕੁੜੀ ਦੀ ਗੱਲ, ਕੁੜੀ ਕੀ ਕਹਿਣ ਡਈ ਸੀ ਵੀ ਸੋਨਾ ਪੇਕੇ ਫੜਾਇਆ, ਕੁੜੀ ਦਾ ਕਾਹਦਾ ਕਸੂਰ ਵਾ?
ਮੈਂ ਤਾਂ ਉਹਨੂੰ ਇਹ ਗੱਲ ਕਹੀ, ਮੈਂ ਕਿਹਾ ਕੁੜੀ ਦਾ ਕੀ ਕਸੂਰ ਹੈ ਇਹਦੇ 'ਚ? ਅਹੇ ਉਹ ਮੰਮੀ ਨੂੰ ਭੜਕਾਉਂਦੀ ਆ। ਮੈਂ ਕਿਹਾ ਕੀ ਭੜਕਾਉਂਦੀ ਆ ਦੱਸ?
ਮੰਮੀ ਨਿਆਣੀ ਹੋਣੀ ਆ, ਕੁੜੀ ਨੇ ਕਿਹਾ ਹੋਣਾ ਵਾ ਵੀ ਆਹ ਸਾਰੇ ਪਵਾੜੇ ਪਾ।
ਆਹ
ਆ ਜਿਹੜੀ ਪਵਾੜੇ ਦੀ ਜੜ ਬੈਠੀ ਆ ਅੰਦਰ, ਇਹਨੂੰ ਨਾ ਕੁਝ ਕਵੀਂ, ਇਹਨੂੰ ਸਿਰ ਤੇ ਬਹਾਲ ਲਾ।
ਉਹ ਤਾਂ ਇਹ ਤੇ ਭੂਏ ਚੜੀ ਆ, ਉਹਦੀ ਸਾਈਡ ਲੈਂਦਾ ਵਾ ਪੂਰੀ ਏ।
ਕੋਈ ਗੱਲ ਨੀ, ਮੈਂ ਦੋ ਦਿਨ ਵੇਖਣਾ, ਜੇ ਨਾ ਨਾ ਇਹਦੇ ਪੇਕੇ ਫੇਰ ਫੋਨ ਕਰੂੰਗੀ। ਹੁਣ ਤੁਸੀਂ ਵੀ ਥੱਕੇ ਆਏ ਜੇ, ਰੋਟੀ ਬਣੀ ਆ, ਚਲੋ ਰੋਟੀ ਬੁਰਕੀ ਖਾਓ। ਆਹ ਤਾਂ ਕੰਜਰ ਕਲੇਸ਼ ਨਾ ਮੁੱਕਣਾ ਹੀ ਨਹੀਂ ਸਾਡੇ ਘਰੋਂ।
ਉਹ ਚੱਲ ਯਾਰ ਕੋਈ ਗੱਲ ਨਹੀਂ, ਆਪੇ ਮੁੱਕ ਜੂਗਾ।
ਜਿਉਂ ਕਿਤੇ ਵਿਆਹੀ ਆਈ ਆ ਨਾ, ਕਪੱਤ ਨਾਲ ਹੀ ਵਿਆਹ ਕੇ ਲੈ ਆਈ ਆ।
ਚਲ ਆ ਅੱਗਾ ਪਾਣੀ ਤੇ ਦੇ ਘੁੱਟ।
ਕਰਨ, ਮੇਰੀ ਗੱਲ ਸੁਣ, ਤੈਨੂੰ ਤਿੰਨ ਚਾਰ ਫੋਨ ਕੀਤੇ ਆ, ਤੈਨੂੰ ਪਤਾ ਨਹੀਂ ਲੱਗਣ ਡਿਆ?
ਹਾਂਜੀ ਜੀ।
ਇੱਥੇ ਬਹਿ ਕੇ ਫੋਨ ਚਲਾਉਣ ਡਿਆ ਵਿਹਲਾ।
ਉਹ ਫੋਨ ਤੇ ਤੁਹਾਡਾ ਆਇਆ ਹੀ ਨਹੀਂ ਆ, ਆਣ ਕੇ ਰੌਲਾ ਪਾਉਣ ਡਿਆ ਪਏ ਜੀ।
ਤੇ ਹੋਰ ਮੈਂ ਕਿਹਨੂੰ ਲਾਤਾ? ਤੈਨੂੰ ਹੀ ਲਾਇਆ ਸੀ ਫੋਨ। ਇੰਨਾ ਨਹੀਂ ਕਿ ਮੈਂ ਜਾ ਕੇ ਲੈ ਆਵਾਂ, ਗਰਮੀ ਇੰਨੀ ਸੀ।
ਉਹ ਯਾਰ, ਮੇਰਾ ਫੋਨ ਚੈੱਕ ਕਰ ਲਓ, ਤੁਹਾਡੇ ਤੇ ਫੋਨ ਹੀ ਨਹੀਂ ਆਇਆ। ਉਹ ਰਿੰਗ ਵੱਜਦੀ ਹੋਣੀ ਵੈਸੇ ਹੀ।
ਵੈਸੇ ਰਿੰਗ ਵੱਜਦੀ ਹੋਣੀ ਆ।
ਉਹ ਮੰਮੀ ਵਾਲੇ ਫੋਨ ਤੇ ਲਾਤਾ ਹੋਣਾ ਵਾ, ਮੇਰੇ ਫੋਨ ਤੇ ਫੋਨ ਹੀ ਨਹੀਂ ਆਇਆ।
ਚੌਵੀ ਘੰਟੇ ਬਸ ਫੋਨ ਨਾਲ ਚੰਬੜਿਆ ਰਹਿੰਦਾ ਵਾ। ਮੰਮੀ ਕਿੱਥੇ ਆ?
ਮੰਮੀ ਅੰਦਰ ਲੰਮੇ ਪਏ ਹੋਣੇ, ਮੈਨੂੰ ਕੀ ਪਤਾ। ਹੈ ਗੱਲ ਕਰਨ ਵਾਲੀ? ਕਾਲਜੋਂ ਬਾਅਦ ਚ ਆਈ ਹੁੰਦੇ ਮੇਰੇ ਗੱਲ ਪੈ ਗਈ ਆ। ਫੋਨ ਤੇ ਇਹਨੇ ਕੀਤਾ ਨਹੀਂ ਆ। ਐਵੇਂ ਇਹਨੇ ਸੱਚੀ ਹੋ ਜਾਣਾ ਹੁਣ ਮੰਮੀ ਅੱਗੇ ਜਾ ਕੇ ਰੋਣ ਡੈ ਪੈਣਾ ਵਾ। ਮੈਂ ਕਰਨ ਨੂੰ ਫੋਨ ਕੀਤਾ ਤੇ ਉਹ ਆਇਆ ਨਹੀਂ ਮੈਨੂੰ ਲੈਣ। ਮੈਂ ਵੀ ਕਹਿ ਦੂੰਗਾ ਨਾ, ਮੈਨੂੰ ਤਾਂ ਫੋਨ ਆਇਆ ਹੀ ਨਹੀਂ ਆ, ਤੁਹਾਡੇ ਫੋਨ ਤੇ ਫੋਨ ਕੀਤਾ ਹੋਣਾ ਵਾ ਐਵੇਂ ਹੀ।
ਮੰਮੀ, ਕੀ ਗੱਲ ਹੋਈ ਆ?
ਆ ਗਈ ਆ ਸੰਦੀਪ?
ਹਾਂਜੀ।
ਪਾਣੀ ਲਿਆਵਾਂ, ਪੀਣਾ ਵਾ?
ਨਹੀਂ ਨਹੀਂ, ਮੈਂ ਪਾਣੀ ਨਹੀਂ ਪੀਣਾ। ਤੁਸੀਂ ਕਾਹਤੋਂ ਲੰਮੇ ਪਏ, ਕੀ ਗੱਲ ਹੋਈ ਆ?
ਕਿਉਂ? ਲੰਮੇ ਲੰਮੇ ਕੀ ਪੈਣਾ ਸੰਦੀਪ, ਸਰੀਰ ਜਿਹਾ ਨਹੀਂ ਠੀਕ ਆ, ਸਿਰ ਜਿਹਾ ਬੜਾ ਦੁਖਣ ਡਿਆ ਸੀਗਾ।
ਤੇ ਮੰਮੀ ਦਵਾਈ ਲੈ ਆਉਣੀ ਸੀ।
ਦਵਾਈ ਕੀ ਲਿਆਉਣੀ ਆ, ਹੈਗੀ ਘਰ, ਉਹ ਖਾ ਲਈ। ਮੈਂ ਚੱਲ
ਐਵੇਂ ਘਰੋਂ ਨਾ ਖਾਂਦੇ ਰਿਹਾ ਕਰੋ ਦਵਾਈ।
ਕੀ ਕਰਾਂ ਫਿਰ? ਤੇ ਤੂੰ ਕਰਨ ਨੂੰ ਫੋਨ ਕਰ ਦਿੰਦੀ, ਉਹਦੇ ਨੂੰ ਲੈ ਆਉਂਦਾ।
ਮੰਮੀ, ਕਰਨ ਨੂੰ ਨਾ ਮੈਂ ਤਿੰਨ ਚਾਰ ਫੋਨ ਕੀਤੇ ਸੀ ਤੇ ਬਾਹਰ ਫੋਨ ਫੜ ਕੇ ਬੈਠਾ ਵਾ, ਇੰਨਾ ਨਹੀਂ ਪਤਾ ਕਿ ਫੋਨ ਆਉਣ ਡਿਆ ਵਾ। ਹੁਣ ਮੈਨੂੰ ਬਹਾਨਾ ਲਾਤਾ ਵਾ, ਤੇਰਾ ਤੇ ਕੋਈ ਫੋਨ ਆਇਆ ਹੀ ਨਹੀਂ ਆ। ਮੈਂ ਮੰਮੀ ਉੱਥੇ ਗਰਮੀ 'ਚ ਮਰਨ ਡਈ ਸੀ ਕਿ ਚੱਲ ਲੈਣ ਆ ਜਾਊਗਾ ਮੈਨੂੰ।
ਸੰਦੀਪ, ਉਹ ਤੇ ਸਾਰਾ ਦਿਨ ਫੋਨ 'ਚ ਹੀ ਵੜਿਆ ਰਹਿੰਦਾ ਵਾ ਤੇ ਸਿਰ ਪੀੜ ਕੀ ਹੋਣਾ ਸੀ? ਆ ਘਰ ਦਾ ਜਿਹੜਾ ਸਿਆਪਾ ਨਾ, ਇਹ ਨਹੀਂ ਮੁੱਕਦਾ। ਭਰਜਾਈ ਆਪਣੀ ਦੇ ਕੰਮ ਵੇਖ ਲਾ, ਖਸਮ ਦੇ ਕੰਨ ਭਰੇ ਹੋਣੇ ਆ, ਉਹ ਵੀ ਹੁਣ ਉਹਦਾ ਹੀ ਗੁਲਾਮ ਬਣਿਆ ਵਾ। ਜਾ ਕੇ ਤੇਰੇ ਪਿਓ ਨੂੰ ਆਂਦਾ ਸੀ ਵੀ ਮਾਤਾ ਰੌਲਾ ਤੇ ਪਾਈ ਜਾਣ ਡਈ ਆ, ਜੇ ਉਹ ਕੁਝ ਖਾ ਕੇ ਮਰ ਗਈ ਨਾ, ਤੁਹਾਡਾ ਸਾਰੇ ਟੱਬਰ ਦਾ ਕੀ ਹਾਲ ਹੋਣਾ ਵਾ, ਕਦੀ ਸੋਚਿਆ ਵਾ? ਮੈਂ ਕਿਹਾ ਧਮਕੀਆਂ ਦੇਣ ਡਿਆ ਵਾ ਸਾਨੂੰ।
ਖਾ ਕੇ ਮਰ ਜੂਗੀ। ਮੰਮੀ, ਉਹ ਨਹੀਂ ਮਰਨ ਵਾਲੀ ਹੈਗੀ, ਤੁਸੀਂ ਬਹੁਤੀ ਟੈਨਸ਼ਨ ਨਾ ਲਿਆ ਕਰੋ। ਉਹ ਤੇ ਸੌ ਜਣਿਆਂ ਨੂੰ ਮਾਰ ਕੇ ਨਾ ਮਰੇ। ਲਵਲੀ ਨੂੰ ਜਿੱਦਾਂ ਸਿਖਾਉਂਦੀ ਆ ਨਾ, ਲਵਲੀ ਉਦਾਂ ਹੀ ਕਰਦਾ ਵਾ। ਤੁਹਾਨੂੰ ਟੈਨਸ਼ਨ ਲੈਣ ਦੀ ਲੋੜ ਨਹੀਂ ਹੈਗੀ।
ਚੱਲ ਸੰਦੀਪ, ਛੱਡ ਇਹ ਗੱਲਾਂ, ਰੋਟੀ ਪਾਣੀ ਖਾਣਾ ਵਾ? ਲਿਆਵਾਂ ਤੇਰੇ ਵਾਸਤੇ, ਸਬਜ਼ੀ ਬਣੀ ਆ।
ਨਹੀਂ ਨਹੀਂ ਮੰਮੀ, ਮੈਂ ਰੋਟੀ ਖਾ ਲੈਣੀ ਆ। ਤੇ ਉਹ ਦਿੰਦੀ ਆ ਝੂਠੇ ਡਰਾਵੇ, ਤੁਸੀਂ ਨਾ ਐਵੇਂ ਡਰੀ ਜਾਓ।
ਡਰ ਤੇ ਪੁੱਤ ਆਉਂਦਾ ਹੀ ਆ, ਜੇ ਇਹੋ ਜਿਹਾ ਕੰਮ ਹੋ ਗਿਆ, ਆਂਢ ਗੁਆਂਢ ਤਮਾਸ਼ਾ ਵੇਖੂਗਾ। ਲੋਕਾਂ ਤਾਂ ਅੱਗੇ ਮੂੰਹ ਅੱਡੇ ਹੁੰਦੇ ਆ, ਪਰ ਮੇਰੇ ਪੁੱਤ ਨੂੰ ਅਕਲ ਹੈ ਨੀ ਗੀ।
ਮੰਮੀ, ਉਹ ਹੁਣ ਬਚਨ ਦਾ ਕਰਕੇ ਝੂਠ ਬੋਲਣ ਡਈ ਆ, ਕੁਝ ਨਹੀਂ ਕਰਨਾ ਉਹਨੇ।
ਤੇ ਕਿੰਨਾ ਕੁ ਚਿਰ ਬਚਣਾ ਵਾ?
ਉਹੋ ਜੇ ਡੈਡੀ ਮਗਰ ਲੱਗ ਜਾਂਦੇ ਉਹਨਾਂ ਦੇ।
ਚੰਗਾ ਤੇ ਲਵਲੀ ਨੀਗਾ, ਖਿੱਚ ਕੇ ਮਾਰੇ ਦਬਕਾ, ਵੇਖੀ ਸਹੀ ਹਾਂ, ਤਾੜ ਤਾੜ ਬੋਲਦੀ ਕਿ ਨਹੀਂ ਸਭ ਕੁਛ ਸੱਚ ਵੀ ਨਹੀਂ ਮੈਂ ਪੇਕੇ ਦਿੱਤਾ ਸੀ ਤੇ ਮਾਂ ਮੇਰੀ ਨੇ ਵਟਾਇਆ ਵਾ। ਮੇਰਾ ਵੀ ਇਰਾਦਾ ਵਾ ਸੰਦੀਪ, ਓਦਾਂ ਨਾ ਘਰ ਬਾਰ ਕੋਈ ਚੰਗਾ ਲੱਭੇ ਨਾ ਤੇ ਤੇਰਾ ਵੀ ਪੁੱਤ ਵਿਆਹ ਕਰ ਦਈਏ। ਸਾਡੇ ਘਰ ਵਿੱਚ ਤੇ ਇਹੋ ਹਾਲ ਹੀ ਰਹਿਣਾ ਵਾ।
ਮੰਮੀ, ਗੱਲ ਉਹਦੀ ਹੁੰਦੀ ਆ, ਬਾਅਦ ਚ ਤੁਸੀਂ ਮੇਰੇ ਵੱਲ ਤੁਰ ਪੈਂਦੇ ਆ।
ਨਹੀਂ ਨਹੀਂ ਪੁੱਤ, ਇਹੋ ਜਿਹੀ ਦਾ ਕੀ ਪਤਾ ਹੁੰਦਾ ਵਾ।
ਮੈਂ ਨੀ ਗਾ ਵਿਆਹ ਕਰਾਉਣਾ, ਤੁਸੀਂ ਪੈ ਜਾਓ ਲੰਮੇ, ਮੈਂ ਖਾਵਾਂ ਰੋਟੀ।
ਤੈਨੂੰ ਮੈਂ ਕਿੱਦਾਂ ਦੱਸਾਂ, ਜਦੋਂ ਕੋਈ ਗੱਲ ਹੁੰਦੀ ਆ ਨਾ, ਉਦੋਂ ਆ ਜਾ ਕੇ ਸੂਈ ਤੇਰੇ ਤੇ ਹੀ ਹੁੰਦੀ ਆ, ਕੁੜੀ ਦਾ ਕਸੂਰ ਵਾ, ਕੁੜੀ ਦਾ ਕਸੂਰ ਵਾ। ਇਹਨਾਂ ਨੂੰ ਇਹ ਸਮਝ ਨਹੀਂ ਆਉਂਦੀ ਵੀ ਸਾਡੀ ਭੈਣ ਵਾ, ਉਹਨੂੰ ਕਿੱਥੇ ਧੱਕਾ ਦੇਣਾ ਵਾ। ਕੋਈ ਚੱਜ ਦਾ ਘਰ ਬਾਹਰ ਲੱਭੂਗਾ ਤੇ ਕੋਈ ਨਹੀਂ ਵਿਆਹੁਣਾ ਹੀ ਆ, ਹੋਰ ਛੇ ਮਹੀਨਿਆਂ ਨੂੰ ਹੋ ਹੀ ਜਾਣਾ, ਉਹਨੇ ਵਿਚਾਰੀ ਨੇ ਆਪਣੇ ਘਰ ਚਲ ਜਾਣਾ ਵਾ, ਪ੍ਰਾਹੁਣੇ ਵਾਂਗੂ ਮੁੜ ਕੇ ਆਇਆ ਕਰਨਾ ਵਾ। ਪਰ ਆ ਵੱਡਾ ਮੁੰਡਾ ਜਿਹੜਾ ਵਾ ਨਾ, ਇਹ ਤੇ ਬਿਲਕੁਲ ਹੀ ਜਨਾਨੀ ਦੇ ਥੱਲੇ ਲੱਗ ਗਿਆ। ਇਹਨੂੰ ਨਹੀਂ ਪਤਾ ਮੇਰੀ ਭੈਣ ਵਾ, ਇਹਨੂੰ ਨਹੀਂ ਪਤਾ ਮੇਰੀ ਮਾਂ ਵਾ, ਮੈਂ ਕਿੱਦਾਂ ਗੱਲ ਕਰਨੀ ਆ। ਨਾ ਜੋ ਕਹਿੰਦੀ ਆ ਉਹੋ ਹੀ ਬੋਲੀ ਜਾਂਦਾ, ਇਹੋ ਹੀ ਫਿਕਰ ਵੜ ਵੜ ਕੇ ਖਾਈ ਜਾਂਦਾ। ਕਿੱਦਾਂ ਇਹਨਾਂ ਨੂੰ ਪੜ੍ਹਾਇਆ ਲਿਖਾਇਆ ਸੀ, ਅੱਜ ਕਿਹੜੇ ਹਾਲਾਤਾਂ 'ਚ ਗੁਜ਼ਰਨਾ ਪੈਣ ਡਿਆ ਵਾ।